Sehatpunjabdi channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਕਿ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਹਨ। ਕੁਝ ਲੋਕ ਰੋਜ਼ਾਨਾ ਜਿਮ ਜਾਂਦੇ ਹਨ, ਔਖੀ ਤੋਂ ਔਖੀ ਕਸਰਤ ਵੀ ਕਰਦੇ ਹਨ ਅਤੇ ਉਹਨਾਂ ਦੁਆਰਾ ਦੱਸੀ ਗਈ ਡਾਈਟ ਨੂੰ ਵੀ ਫੋਲੋ ਕਰਦੇ ਹਨ ਦੋਸਤੋ, ਪਰ ਫਿਰ ਵੀ ਉਹਨਾਂ ਦਾ ਵਜ਼ਨ ਨਹੀਂ ਘਟਦਾ। ਦੋਸਤੋ, ਉਹਨਾਂ ਲੋਕਾਂ ਲਈ ਹੀ ਅੱਜ ਦੀ ਵੀਡੀਓ ਕਿਸੇ ਵਰਦਾਨ ਤੋਂ ਘੱਟ ਨਹੀਂ, ਕਿਉਂਕਿ ਦੋਸਤੋ, ਇਸ ਵਿੱਚ ਜੋ ਚੀਜ਼ ਅਸੀਂ ਤੁਹਾਨੂੰ ਖਾਣ ਲਈ ਦੱਸ ਰਹੇ ਹਾਂ ਉਹ ਬਹੁਤ ਜ਼ਿਆਦਾ ਸਸਤੀ ਅਤੇ ਉਸ ਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਸੌਖਾ ਅਤੇ ਉਸ ਦਾ ਅਸਰ ਵੀ ਬਹੁਤ ਜ਼ਿਆਦਾ ਅਸਰਦਾਰ ਹੋਵੇਗਾ। ਇਸ ਦਾ 5 ਦਿਨਾਂ ਤੱਕ ਇਸਤੇਮਾਲ ਕਰਨ ਤੇ ਹੀ ਤੁਹਾਨੂੰ ਇਸ ਦਾ ਅਸਰ ਵਿਖ ਜਾਵੇਗਾ। ਥਾਇਰਾਇਡ ਦੇ ਮਰੀਜ਼ ਵੀ ਦੋਸਤੋ ਇਸ ਦਾ ਇਸਤੇਮਾਲ ਕਰਕੇ ਲਾਭ ਲੈ ਸਕਦੇ ਹਨ। ਦੋਸਤੋ, 5 ਦਿਨਾਂ ਵਿੱਚ ਹੀ ਤੁਹਾਡੇ ਭਾਰ ਘਟਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਦੋਸਤੋ, ਇੱਕ ਗਲਾਸ ਪਾਣੀ ਲੈਣਾ ਹੈ ਅਤੇ ਦੋਸਤੋ ਜੋ ਦੂਜੀ ਚੀਜ਼ ਲੈਣੀ ਹੈ ਉਹ ਹੈ ਦੋਸਤੋ ਚੀਆ ਬੀਜ, ਜਿਸ ਨੂੰ ਕਿ ਹਲੋਂ ਦੇ ਬੀਜ ਵੀ ਕਿਹਾ ਜਾਂਦਾ ਹੈ। ਇਹ ਦੋਸਤੋ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਤਾਂ ਕਾਲੇ ਰੰਗ ਦੇ ਅਤੇ ਇੱਕ ਦੋਸਤੋ ਭੂਰੇ ਰੰਗ ਦੇ। ਦੋਸਤੋ, ਇਹ ਸਰੀਰ ਦੀ ਗਰਮੀ ਨੂੰ ਦੂਰ ਕਰਦੇ ਹਨ ਅਤੇ ਸਾਡੇ ਸਰੀਰ ਨੂੰ ਲੂ ਵਰਗੀ ਸਮੱਸਿਆ ਤੋਂ ਵੀ ਬਚਾ ਕੇ ਰੱਖਦੇ ਹਨ। ਇਸ ਵਿੱਚ ਕੈਲਸ਼ੀਅਮ, ਵਿਟਾਮਿਨਸ, ਮਿਨਰਲਸ ਅਤੇ ਹੋਰ ਵੀ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਪਾਏ ਜਾਂਦੇ ਹਨ, ਜੋ ਕਿ ਸਾਡੇ ਸਰੀਰ ਦੇ ਅੰਦਰੂਨੀ ਭਾਗਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਇਸ ਵਿੱਚ ਕੈਲੋਰੀ ਬਿਲਕੁਲ ਨਾ ਦੇ ਬਰਾਬਰ ਹੁੰਦੀ ਹੈ, ਜਿਸ ਕਾਰਨ ਕਿ ਦੋਸਤੋ ਇਹ ਸਾਡੇ ਭਾਰ ਨੂੰ ਘਟਾਉਣ ਵਿੱਚ ਸਾਡੀ ਮਦਦ ਕਰਦੀ ਹੈ। ਇਸ ਨੁਸਖੇ ਲਈ ਸਾਨੂੰ ਕਾਲੇ ਚੀਆ ਬੀਜ ਚਾਹੀਦੇ ਹਨ। ਦੋਸਤੋ, ਇਸ ਨੁਸਖੇ ਲਈ ਤੁਸੀਂ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਦੇ ਬਰਾਬਰ ਕਾਲੇ ਰੰਗ ਵਾਲੇ ਚੀਆ ਬੀਜ ਪਾ ਦੇਣੇ ਹਨ ਅਤੇ ਫਿਰ ਦੋਸਤੋ ਉਸ ਨੂੰ ਮਿਕਸ ਕਰਕੇ ਘੱਟ ਤੋਂ ਘੱਟ ਅੱਧੇ ਜਾਂ ਫਿਰ ਪੌਣੇ ਘੰਟੇ ਲਈ ਤੁਸੀਂ ਪਿਆ ਰਹਿਣ ਦੇਣਾ ਹੈ, ਜਿਸ ਨਾਲ ਕਿ ਦੋਸਤੋ ਉਹ ਫੁੱਲ ਜਾਣਗੇ ਅਤੇ ਉਹਨਾਂ ਉੱਪਰ ਇੱਕ ਜੈਲੀ ਵਰਗੀ ਪਰਤ ਬਣ ਜਾਵੇਗੀ। ਅਤੇ ਦੋਸਤੋ, ਜਦੋਂ ਇਸ ਤਰ੍ਹਾਂ ਉਹਨਾਂ ਦਾ ਰੰਗ ਹੋ ਜਾਵੇ ਤਾਂ ਦੋਸਤੋ ਇਸ ਤਰ੍ਹਾਂ ਤੁਸੀਂ ਉਸ ਦਾ ਇਸਤੇਮਾਲ ਕਰਨਾ ਹੈ। ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਕਿ ਇਸ ਦਾ ਇਸਤੇਮਾਲ ਕਦੋਂ ਕਰਨਾ ਹੈ। ਦੋਸਤੋ, ਇਸ ਦਾ ਇਸਤੇਮਾਲ ਤੁਸੀਂ ਸਵੇਰੇ ਖਾਲੀ ਪੇਟ ਕਰਨਾ ਹੈ ਅਤੇ ਇਸ ਵਿੱਚ ਦੋਸਤੋ ਹੋਰ ਵੀ ਦੋ ਚੀਜ਼ਾਂ ਮਿਲਾਉਣੀਆਂ ਹਨ, ਉਹਨਾਂ ਬਾਰੇ ਮੈਂ ਤੁਹਾਨੂੰ ਅੱਗੇ ਦੱਸਾਂਗਾ। ਦੋਸਤੋ, ਇਸ ਵਿੱਚ ਅਸੀਂ ਦੋ ਚੀਜ਼ਾਂ ਮਿਲਾਉਣੀਆਂ ਹਨ। ਪਹਿਲੀ ਚੀਜ਼ ਹੈ ਦੋਸਤੋ ਹਲਦੀ। ਦੋਸਤੋ, ਹਲਦੀ ਦੇ ਤੁਸੀਂ 2 ਚੁਟਕੀਆਂ ਦੇ ਬਰਾਬਰ ਇਸ ਵਿੱਚ ਮਿਲਾ ਦੇਣੀ ਹੈ ਅਤੇ ਫਿਰ ਦੋਸਤੋ ਜੋ ਸ਼ੂਗਰ ਦੇ ਮਰੀਜ਼ ਹਨ ਉਹਨਾਂ ਨੇ ਇਸ ਵਿੱਚ ਅੱਧਾ ਨਿੰਬੂ ਮਿਲਾ ਲੈਣਾ ਹੈ ਅਤੇ ਇਸ ਦਾ ਸੇਵਨ ਕਰਨਾ ਹੈ। ਪਰ ਦੋਸਤੋ, ਜੋ ਲੋਕ ਸ਼ੂਗਰ ਦੇ ਮਰੀਜ਼ ਨਹੀਂ ਹਨ ਉਹਨਾਂ ਨੇ ਇਸ ਵਿੱਚ ਨਿੰਬੂ ਨਹੀਂ ਮਿਲਾਉਣਾ, ਭਾਵ ਕਿ ਇਸ ਵਿੱਚ ਤੁਸੀਂ ਦੋਸਤੋ 1 ਚਮਚ ਦੇ ਬਰਾਬਰ ਸ਼ਹਿਦ ਮਿਲਾ ਦੇਣਾ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸਵੇਰੇ ਖਾਲੀ ਪੇਟ ਤੁਸੀਂ ਇਸ ਦਾ ਸੇਵਨ ਕਰਨਾ ਹੈ। ਇਸ ਤਰ੍ਹਾਂ ਦੋਸਤੋ ਇਸ ਨੁਸਖੇ ਨੂੰ ਤਿਆਰ ਕਰਕੇ ਜੇਕਰ ਤੁਸੀਂ 5 ਦਿਨ ਇਸ ਦਾ ਲਗਾਤਾਰ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਇਸ ਦਾ ਅਸਰ ਵਿਖ ਜਾਵੇਗਾ। ਦੋਸਤੋ, ਤੁਸੀਂ ਹਫ਼ਤੇ ਵਿੱਚ 5 ਦਿਨ ਇਸ ਦਾ ਇਸਤੇਮਾਲ ਕਰਨਾ ਹੈ ਤੇ 2 ਦਿਨ ਦਾ ਗੈਪ ਪਾ ਕੇ ਦੁਬਾਰਾ ਇਸ ਦਾ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਤੁਹਾਡਾ ਪੁਰਾਣੇ ਤੋਂ ਪੁਰਾਣਾ ਮੋਟਾਪਾ ਵੀ ਖਤਮ ਹੋ ਜਾਵੇਗਾ ਅਤੇ ਇਸ ਦੇ ਨਾਲ ਨਾਲ ਦੋਸਤੋ ਤੁਹਾਡੀ ਪਾਚਨ ਪ੍ਰਕਿਰਿਆ ਵਧੀਆ ਬਣੀ ਰਹੇਗੀ, ਕਿਉਂਕਿ ਦੋਸਤੋ ਇਸ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਸ ਨਾਲ ਕਿ ਸਾਡਾ ਖਾਣਾ ਚੰਗੀ ਤਰ੍ਹਾਂ ਪਚ ਜਾਂਦਾ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਖਾਸ ਜਾਣਕਾਰੀ ਬਾਰੇ ਪਤਾ ਲੱਗ ਸਕੇ। ਧੰਨਵਾਦ।